ਤੇ ਮੁੰਡਾ ਹੋ ਗਿਆ ਮੇਰਾ 10 ਸਾਲ ਦਾ ਉਦੋਂ ਤੱਕ। ਮੰਜੇ ਤੇ ਪੈ ਗਈ ਜਦੋਂ 10 ਸਾਲ ਦਾ ਹੋ ਗਿਆ ਤੇ ਹਨਾ, ਫਿਰ ਮੈਂ ਕੰਮ ਚਲਾ ਲਿਆ, ਮਤਲਬ ਕਿ ਮਨਿਆਰੀ ਦਾ ਸਮਾਨ ਵੇਚਣ ਲੱਗ ਗਈ। ਸਾਡੇ ਨਗਾਇਆ ਪਿੰਡ, ਨਗਾਏ ਦੁਕਾਨਾਂ ਬਹੁਤ ਲਾਉਂਦੀ ਸੀ। ਸਾਰੀ ਰਾਤ ਮੈਂ ਨਗਾਏ ਬੈਠੀ ਰਹਿਣਾ ਵੀ ਮੈਨੂੰ ਕੋਈ 10 ਰੁਪਈਏ ਵਟਾਉਣ ਵਾਲਾ ਹੀ ਆ ਜੇ, ਕੋਈ 20 ਵਟਾਉਣ ਵਾਲਾ ਆ ਜੇ। ਬਹੁਤ ਮੈਂ ਕਹਿੰਦੀ ਮੈਡਮ, ਮੈਂ ਨਾ ਉਹ ਮੈਂ ਕਹਿੰਦੀ ਉਵੇਂ ਹੀ ਵੀ ਜੇ ਕੋਈ ਹੋਰ ਹੁੰਦਾ ਨਾ ਤਾਂ ਆਪਣੇ ਆਪ ਨੂੰ ਖਤਮ ਕਰ ਲੈਂਦਾ, ਜਿੰਨੀ ਔਖ ਮੈਂ ਦੇਖੀ ਆ। ਮੈਂ ਦੁਨੀਆ ਦਾ ਵੀ ਸਾਹਮਣਾ ਕਰਦੀ ਰਹੀ, ਪਰ ਮੈਂ ਜਵਾਬ ਨਹੀਂ ਕਿਸੇ ਨੂੰ ਦਿੱਤਾ। ਮੈਂ ਕਹਿਣਾ ਉਹ ਮਾਲਕ ਬੈਠਾ। ਅੱਜ ਵੀ ਮੇਰੀ ਇਹੀ ਗੱਲ ਆ, ਮੈਂ ਅੱਜ ਵੀ ਜਵਾਬ ਨਹੀਂ ਦਿੰਦੀ ਕਿਸੇ ਨੂੰ। ਜੇ ਕੋਈ ਮੈਨੂੰ ਗੱਲ ਕਹਿੰਦਾ ਨਾ, ਮੈਂ ਕਹਿੰਦੀ ਮਾਲਕ ਨੂੰ, ਮੈਂ ਕਹਿੰਦੀ ਮੇਰੇ ਤੋਂ ਪਹਿਲਾਂ ਤੈਨੂੰ ਸੁਣਦਾ, ਮੈਨੂੰ ਨਹੀਂ ਸੁਣਦਾ, ਕਿਉਂਕਿ ਤੂੰ ਦੇਖਦਾ ਸਾਰਾ ਕੁਛ, ਤੂੰ ਦੁਨੀਆ ਸਾਜੀ ਆ, ਮੈਨੂੰ ਕੌਣ ਕੀ ਬੋਲਦਾ ਕੌਣ ਕੀ, ਪਹਿਲਾਂ ਤੈਨੂੰ ਪਤਾ ਹੁੰਦਾ ਵੀ ਇਹਨੇ ਕੀ ਬੋਲਣਾ ਇਹਨੂੰ। ਮੈਂ ਕਿਹਾ ਮੈਨੂੰ ਸਹਿਣ ਦੀ ਸ਼ਕਤੀ ਦਈਂ ਤੇ ਕਹਿਣ ਵਾਲੇ ਨੂੰ ਕਹਿਣ ਦੀ ਦਈਂ। ਪਹਿਲੀ ਤਾਂ ਗੱਲ ਮੈਂ ਨਹੀਂ ਹੁੰਦੀ ਵੀ ਉਹਨੂੰ ਵੀ ਸਮੱਤ ਬਖਸ਼ੀ, ਉਹ ਚੰਗਾ ਸੋਚੇ, ਕਿਸੇ ਦਾ ਮਾੜਾ ਨਾ ਸੋਚੇ। ਮੈਂ ਗੁਰੂ ਘਰੇ ਜਾਂਦੀ ਹਾਂ, ਪਰ ਮੈਂ ਡੋਲੀ ਨਹੀਂ। ਵਕਤ ਬਹੁਤ ਮੇਰੇ ਤੇ ਮਾੜਾ ਆਇਆ। ਮੈਂ ਮਾਪਿਆਂ ਵੱਲੋਂ ਵੀ ਔਖੀ ਤੇ ਮੈਂ ਸਹੁਰਿਆਂ ਵੱਲੋਂ ਵੀ ਔਖੀ।
ਜੀ। ਤੇ ਮੈਮ, ਇਸ ਦੌਰਾਨ ਇਹਨੇ ਇਹ ਨਹੀਂ ਸੋਚਿਆ ਤੁਸੀਂ ਕਿ ਦੂਜਾ ਵਿਆਹ ਕਰਾ ਲੈਣਾ ਚਾਹੀਦਾ, ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਚਾਹੀਦਾ, ਕਿਉਂਕਿ ਇੰਨਾ ਸੰਘਰਸ਼ ਦੇਖ ਰਹੇ ਹੋ, ਲੋਕ ਵੀ ਤੁਹਾਨੂੰ ਚੰਗਾ ਮੰਦਾ ਬੋਲ ਰਹੇ ਹੋ, ਤੇ ਮਤਲਬ ਕਿ ਹੱਥ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਜਿਹਦੇ ਭਵਿੱਖ ਨੂੰ ਲੈ ਕੇ ਬਹੁਤ ਸਾਰੇ ਸੁਪਨੇ ਹੋਣਗੇ ਤੁਹਾਡੇ ਮਨ ਦੇ ਅੰਦਰ।
ਸੁਪਨੇ ਤਾਂ ਮੈਡਮ ਬਹੁਤ ਹੁੰਦੇ ਆ ਹਨਾ, ਪਰ ਜਦੋਂ ਜਿਹੜਾ ਕੁਛ ਮਹਾਰਾਜ ਨੂੰ ਮਨਜ਼ੂਰ ਆ ਨਾ, ਉਹੀ ਹੁੰਦਾ। ਬੰਦਾ ਤਾਂ ਬਹੁਤ ਕੁਛ ਸੋਚਦਾ, ਬੰਦਾ ਤਾਂ ਕਹਿੰਦਾ ਮੈਂ ਆਥਣ ਨੂੰ ਜਹਾਜ਼ 'ਚ ਘੁੰਮਾਂ, ਪਰ ਪਰਮਾਤਮਾ ਦੀ ਮਰਜ਼ੀ ਹੈ ਤਾਂ ਉਹ ਕਹਿੰਦਾ ਤੂੰ ਸਾਈਕਲ 'ਤੇ ਘੁੰਮਣਾ ਤੇ ਸਾਈਕਲ 'ਤੇ ਘੁੰਮ। ਉਹ ਕਹਿੰਦਾ ਜਹਾਜ਼ 'ਚ ਤੂੰ ਕਿਵੇਂ ਬਹਿ ਜਾਏਂਗਾ ਜਦੋਂ ਮੇਰੀ ਮਰਜ਼ੀ ਨਹੀਂ। ਸਹੀ ਹੈ ਨਾ? ਸੁਪਨੇ ਤਾਂ ਬਹੁਤ ਹੁੰਦੇ ਆ ਮਾਂ ਬਾਪ ਦੇ, ਆਪਣੇ ਬੱਚੇ ਪ੍ਰਤੀ ਬਹੁਤ ਸੁਪਨੇ ਹੁੰਦੇ। ਮੇਰੇ ਮਾਂ ਪਿਓ ਦੇ ਕੀ ਪਤਾ ਮੇਰੇ ਪ੍ਰਤੀ ਕੀ ਸੁਪਨੇ ਸੀਗੇ, ਜਿਹੜੇ ਅੱਜ ਇਸ ਦੁਨੀਆ ਤੋਂ ਮੇਰੀ ਔਖ ਦੇ ਨਾਲ ਹੀ ਚਲੇ ਗਏ। ਅਸੀਂ ਦੋ ਭੈਣਾਂ ਵਾਂ, ਤਿੰਨ ਆ, ਇੱਕ ਸਾਡੇ 'ਚੋਂ ਬਹੁਤ ਸੌਖੀ ਆ, ਰਾਜ ਕਰਦੀ ਆ। ਅਸੀਂ ਦੋ ਭੈਣਾਂ ਵਿਧਵਾ ਏ ਇੱਕ ਘਰ 'ਚ। ਸਾਡਾ ਪਿਓ ਸਾਨੂੰ ਕਹਿੰਦਾ ਇਕੱਠੀਆਂ ਨਾ ਆਇਆ ਕਰੋ, ਮੈਨੂੰ ਔਖ ਆਉਂਦੀ ਆ ਤੁਹਾਨੂੰ ਦੇਖ ਕੇ, ਹੈ ਨਾ। ਸੁਪਨੇ ਬਹੁਤ ਆ, ਅਜੇ ਵੀ ਹੈਗੇ ਆ ਚਾਅ ਦਿਲ 'ਚ ਵੀ ਇਹਨਾਂ ਦਾ ਆਹ ਪੂਰਾ ਹੋ ਜੇ, ਇਹਨਾਂ ਦਾ ਆਹ ਪੂਰਾ ਹੋ ਜੇ, ਪਰ ਜਿਹੜੀ ਆਪਦੀ ਜੇਬ ਆ ਇਹ ਨਹੀਂ ਭਾਰ ਝੱਲਦੀ।